ਬਰਨਾਲਾ ਤੋਂ ਇੱਕ ਖੌਫਨਾਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਫਲਾਂ ਦੇ ਪੈਸੇ ਮੰਗਣ ਤੇ ਬਰਨਾਲਾ ਦੀ ਤਪਾ ਮੰਡੀ 'ਚ ਇੱਕ ਨੌਜਵਾਨ ਨੂੰ ਮਾਰ ਦਿੱਤਾ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਆਪਣੇ ਭਰਾ ਨਾਲ ਤਪਾ ਦੇ ਤਾਜੋਕੇ ਕੈਂਚੀਆਂ ਦੇ ਵਿੱਚ ਫਲ ਵੇਚਣ ਦਾ ਕੰਮ ਕਰਦਾ ਸੀ, ਜਿੱਥੇ ਕੁਝ ਅਣਪਛਾਤੇ ਵਿਅਕਤੀ ਫਲ ਲੈਣ ਆਏ ਅਤੇ ਜਦੋਂ ਉਹਨਾਂ ਨੇ ਫਲਾਂ ਦੇ ਪੈਸੇ ਮੰਗੇ ਤਾਂ ਉਹਨਾਂ ਨੇ ਮ੍ਰਿਤਕ ਅਤੇ ਉਸਦੇ ਭਰਾ ਤੇ ਡੰਡਿਆਂ ਦੇ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਹਮਲਾਵਰ ਮ੍ਰਿਤਕ ਅਮਨਦੀਪ ਸਿੰਘ ਅਤੇ ਗਗਨਦੀਪ ਸਿੰਘ ਨੂੰ ਜ਼ਖਮੀ ਕਰਕੇ ਫਰਾਰ ਹੋ ਗਏ। ਇਲਾਜ ਦੌਰਾਨ ਅਮਨਦੀਪ ਦੀ ਮੌਤ ਹੋ ਗਈ। ਪੁਲਿਸ ਨੇ ਹਮਲਾਵਰਾਂ ਦੀ ਪਛਾਣ ਕਰਕੇ ਕਤਲ ਦਾ ਮਾਮਲਾ ਦਰਜ ਕਰ ਲਿਆ ਹੈ। ਘਟਨਾ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਘਟਨਾ ਮੰਗਲਵਾਰ ਦੇਰ ਸ਼ਾਮ ਦੀ ਹੈ। ਇਸ ਘਟਨਾ ਦੌਰਾਨ ਜ਼ਖਮੀ ਹੋਏ ਗਗਨਦੀਪ ਨੇ ਦੱਸਿਆ ਕਿ ਉਸਦੀ ਤਪਾ ਵਿਖੇ ਫਲਾਂ ਦੀ ਦੁਕਾਨ ਹੈ। ਇਸ ਦੌਰਾਨ ਕਾਰ 'ਚ ਸਵਾਰ ਲੋਕ ਨਸ਼ੇ ਦੀ ਹਾਲਤ 'ਚ ਫਲ ਖਰੀਦਣ ਆਏ ਅਤੇ ਇਸ ਦੌਰਾਨ ਝਗੜਾ ਹੋ ਗਿਆ। ਉਹਨਾਂ ਨੇ ਡੰਡੇ ਦੇ ਨਾਲ ਹਮਲਾ ਵੀ ਕੀਤਾ। ਮੈਂ, ਮੇਰਾ ਭਰਾ ਅਤੇ ਇੱਕ ਹੋਰ ਵਿਅਕਤੀ ਜੋ ਕਿ ਲੜਾਈ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਜ਼ਖਮੀ ਹੋ ਗਏ। ਉਹਨਾਂ ਕਿਹਾ ਕਿ ਫਲਾਂ ਦੇ ਰੇਟਾਂ ਨੂੰ ਲੈ ਕੇ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ। ਉਸਨੇ ਕਿਹਾ ਕਿ ਮੇਰੇ ਭਰਾ ਦੇ ਪੇਟ ਦੇ ਵਿੱਚ ਚਾਕੂ ਮਾਰਿਆ ਗਿਆ ਅਤੇ ਮੈਨੂੰ ਵੀ ਦੋ ਤਿੰਨ ਵਾਰ ਚਾਕੂ ਮਾਰੇ ਗਏ। ਉਸਨੇ ਦੱਸਿਆ ਕਿ ਉਹ ਹਮਲਾਵਰਾਂ ਨੂੰ ਨਹੀਂ ਜਾਣਦੇ ਸਨ, ਪਹਿਲੀ ਵਾਰ ਉਹ ਸਾਡੇ ਕੋਲ ਫਲ ਲੈਣ ਆਏ ਸਨ। ਇਸ ਦੌਰਾਨ ਮ੍ਰਿਤਕ ਦੇ ਪਿਤਾ ਨੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਸੰਬੰਧੀ ਡੀਐਸਪੀ ਨੇ ਦੱਸਿਆ ਹੈ ਕਿ ਤਪਾ ਮੰਡੀ ਦੇ ਵਿੱਚ ਅਮਨਦੀਪ ਅਤੇ ਗਗਨਦੀਪ ਫਲ ਵੇਚਦੇ ਨੇ, ਜਿੱਥੇ ਦੋ ਵਿਅਕਤੀ ਫਲ ਖਰੀਦਣ ਆਏ ਸਨ। ਇਸ ਦੌਰਾਨ ਫਲ ਦੀ ਅਦਾਇਗੀ ਨੂੰ ਲੈ ਕੇ ਦੋਵਾਂ ਵਿਚਾਲੇ ਝੜਪ ਹੋ ਗਈ। ਇਸ ਦੌਰਾਨ ਕਾਰ ਸਵਾਰਾਂ ਨੇ ਗਗਨਦੀਪ ਅਤੇ ਉਸਦੇ ਭਰਾ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਇਸ ਲੜਾਈ ਦੌਰਾਨ ਦੋਹਾਂ ਨੂੰ ਬਚਾ ਰਿਹਾ ਬਾਨੀ ਰਾਮ ਵੀ ਜ਼ਖਮੀ ਹੋ ਗਿਆ।
ਸਾਡੀ ਜੀ ਫਰੂਟ ਦੀ ਦੁਕਾਨ ਹੈ ਉੱਥੇ ਅੱਡੇ 'ਤੇ। ਉਹ ਮੁੰਡੇ ਕੋਈ ਨਸ਼ੇ ਦੀ ਹਾਲਤ 'ਚ ਸੀਗੇ, ਉਹ ਆ ਕੇ ਸਾਡੇ ਨਾਲ ਬਹਿਸਣ ਲੱਗ ਗਏ ਜੀ। ਸਮਾਨ ਲੈਂਦੇ, ਸਮਾਨ ਸਮੂਨ ਲੈਣ ਦੇ ਬਹਿਸਣ ਲੱਗ ਗਏ ਅਤੇ ਉਹਨਾਂ ਨੇ ਕਿਰਚਾਂ ਕੱਢ ਕੇ ਸਾਡੇ 'ਤੇ ਹਮਲਾ ਕਰਤਾ ਜੀ। ਇੱਕ ਤਾਂ ਮੇਰੇ ਭਰਾ ਦੇ ਮਾਰੀਆਂ ਉਹਨਾਂ ਨੇ ਕਿਰਚਾਂ ਜੀ ਅਤੇ ਮੇਰੇ ਮਾਰੀਆਂ, ਇੱਕ ਨਾਲ ਦਾ ਗੁਆਂਢੀ ਸੀਗਾ ਮੁੰਡਾ ਛੁਡਾ ਰਿਹਾ ਸੀ, ਉਹਦੇ ਮਾਰੀਆਂ ਜੀ ਉਹ ਮੁੰਡਿਆਂ ਨੇ। ਉਹ ਇਹੀ ਫਰੂਟ ਲੈ ਰਹੇ ਸੀ ਉਹ ਅਤੇ ਇਸ ਗੱਲ ਰੇਟ ਰੂਟ ਪਿੱਛੇ ਬਹਿਸਬਾਜ਼ੀ, ਨਸ਼ੇ ਦੀ ਨਸ਼ਾ ਕੀਤਾ ਹੋਇਆ ਸੀ ਜੀ ਉਹਨਾਂ ਨੇ ਵੱਧ।
ਰੌਲਾ ਕਿਸ ਗੱਲ ਤੋਂ ਸ਼ੁਰੂ ਹੋਇਆ ਸੀ? ਤੁਸੀਂ ਜਾਣਦੇ ਸੀ ਪਹਿਲਾਂ ਉਹਨਾਂ ਨੂੰ?
ਨਹੀਂ, ਜਾਣਦੇ ਨਹੀਂ ਸੀ।
ਇੱਥੇ ਤਪੇ ਚੌਂਕ ਦੇ ਵਿੱਚ ਦੋ ਭਰਾ ਫਲਾਂ ਦੀ ਰੇਹੜੀ ਲਾਉਂਦੇ, ਜਿਹਦਾ ਨਾਂ ਅਮਨਦੀਪ ਤੇ ਦੂਸਰਾ ਗਗਨਦੀਪ ਹੈ। ਇਹ ਦੋਨੇ ਉੱਥੇ ਰੋਜ਼ ਲਾਉਂਦੇ ਸੀ ਤੇ ਇਹਨਾਂ ਦੇ ਨਾਲ ਹੀ ਕੋਈ ਇਹਨਾਂ ਦਾ ਕੋਈ ਜਾਣਕਾਰ ਬੰਦਾ ਜਿਹੜਾ ਬਾਣੀਆ ਰਾਮ ਹੈ, ਉਹ ਵੀ ਉੱਥੇ ਸੱਜੇ ਖੱਬੇ ਆਉਂਦਾ ਜਾਂਦਾ ਸੀਗਾ। ਹੁਣ ਉਹ ਕਹਿੰਦਾ ਵੀ ਮੈਂ ਕੱਲ੍ਹ ਚੌਵੀ ਤਰੀਕ ਨੂੰ ਸ਼ਾਮੀ ਛੇ ਕੁ ਵਜੇ ਮੈਂ ਆਪਣੇ ਫਲ ਲੈਣ ਆਇਆ ਤਾਂ ਉੱਥੇ ਦੋ ਬੰਦੇ ਰੇਹੜੀ 'ਤੇ ਫਲ ਲੈ ਰਹੇ ਸੀਗੇ। ਮਤਲਬ ਉਹ ਦੋ ਬੰਦੇ ਜਿਹੜੇ ਅਨਨੋਨ ਸੀਗੇ, ਨਾਲ ਇੱਕ ਉਹਨਾਂ ਦੇ ਮੋਟਰਸਾਈਕਲ ਸੀ ਯਾਮਾ, ਅਤੇ ਉਹਨਾਂ ਨੇ ਮਤਲਬ ਉਹਨਾਂ ਕੋਲ ਫਲ ਲਏ ਅਤੇ ਫਲ ਵਿੱਚ ਉਹ ਪੈਸਿਆਂ ਦੇ ਲੈਣ ਦੇਣ ਕਰਕੇ ਉਹਨਾਂ ਦੀ ਆਪਸ 'ਚ ਲੜਾਈ ਹੋ ਗਈ। ਜਦੋਂ ਉਹ ਲੜ ਰਹੇ ਸੀ ਤਾਂ ਉਹ ਮੁੰਡੇ ਦੇ ਪੱਗ ਪੁੱਗ ਦਾ ਲਹਿ ਗਈ ਜਿਵੇਂ, ਅਤੇ ਨਾਲ ਹੀ ਇੱਕ ਅ, ਗੁਰਦਰਸ਼ਨ ਸਿੰਘ ਵਗੈਰਾ ਖੜ੍ਹਾ ਸੀਗਾ, ਜਿਹਦੀ ਵੀ ਇਹਨਾਂ ਨਾਲ ਮਾੜੀ ਮੋਟੀ ਲਾਗ ਡਾਟ ਦੱਸੀ ਹੈ ਬਿਆਨ ਵਿੱਚ ਵੀ ਸਾਡੇ ਨਾਲ ਲਾਗ ਡਾਟ ਹੈ, ਤੇ ਉਹ ਹੱਲਾਸ਼ੇਰੀ ਉਹਨੇ ਦਿੱਤੀ ਵੀ ਤੁਹਾਡੀ ਪੱਗ ਲਾਹ ਦਿੱਤੀ ਵਗੈਰਾ ਵਗੈਰਾ। ਤਾਂ ਉਹਨਾਂ ਨੇ ਤੈਸ਼ 'ਚ ਆ ਕੇ ਇੱਕ ਤਾਂ ਕਿਰਚਾਂ ਨਾਲ ਵਾਰ ਕੀਤੇ ਅਮਨਦੀਪ ਦੇ, ਤੇ ਇਹ ਦੂਸਰੇ ਲੜਕੇ ਨੇ ਜੋ ਪੇਚਕਸ ਮਾਰ ਕੇ ਉਹ ਇਹਨਾਂ ਨੂੰ ਫੱਟੜ ਕਰਤਾ। ਇਹ ਤਿੰਨ ਜਣੇ ਫੱਟੜ ਹੋਏ ਆ। ਇੱਕ ਤਾਂ ਬਾਣੀਆ ਰਾਮ ਜਿਹੜਾ ਛਡਾਉਣ ਵਾਲਾ ਮੁੰਡਾ ਸੀ ਉਹ, ਜਿਹਦੇ ਬਿਆਨ 'ਤੇ ਐਫ ਆਈ ਆਰ ਹੋ ਰਹੀ ਹੈ। ਦੋਵੇਂ ਭਰਾ ਉਹ ਅਮਨਦੀਪ ਤੇ ਗਗਨਦੀਪ। ਅਮਨਦੀਪ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਸੀ, ਉਹਨੂੰ ਏਮਸ 'ਚ ਰੈਫਰ ਕੀਤਾ ਗਿਆ, ਪਰ ਉਹ ਦੇਰ ਰਾਤ ਪਤਾ ਲੱਗਿਆ ਵੀ ਉਹਦਾ ਐਕਸਪਾਇਰ ਹੋ ਗਿਆ। ਇਹਦੇ ਵਿੱਚ ਜਿਹੜੇ ਬੰਦੇ ਸੀ ਉਹਨਾਂ ਦਾ ਨਾਮ ਪਤਾ ਪਤਾ ਕਰ ਲਿਆ ਗਿਆ ਸੀਗਾ। ਇੱਕ ਦਾ ਨਾਂ ਜਗਜੀਤ ਸਿੰਘ ਹੈ, ਜੀਤ ਹੈ, ਤੇ ਦੂਸਰੇ ਦਾ ਨਾਮ ਅਮ, ਕਰਨਵੀਰ। ਇਹ ਦੋਨੇ ਮੋਗੇ ਰਹਿਣ ਵਾਲੇ ਆ ਤੇ ਸਾਡੀਆਂ ਟੀਮਾਂ ਗਈਆਂ ਹੋਈਆਂ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਜੋ ਅੱਗੇ ਅਪਡੇਟ ਆਏਗੀ ਤਫਤੀਸ਼ ਤੁਹਾਨੂੰ ਦੱਸ ਦਿਆਂਗੇ।